ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਸ਼ਬਦ ਬੋਧ ਸ਼੍ਰੇਣੀ ਦਾ ਦੂਸਰਾ ਭਾਗ, ਜਿਹਨੂੰ ਬੋਲਦੇ ਆਪਾਂ ਦੂਜੀ ਸ਼੍ਰੇਣੀ, ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਇਹ ਪਹਿਲਾਂ ਆਪਾਂ ਸ਼੍ਰੇਣੀ ਕੀਤੀ ਸੀਗੀ ਨਾਵ, ਠੀਕ ਹੈ? ਹੁਣ ਆਪਾਂ ਕਰਾਂਗੇ ਪੜਨਾਵ। ਪੜਨਾਵ ਕਿਸ ਨੂੰ ਕਹਿੰਦੇ ਸੀਗੇ? ਪਹਿਲਾਂ ਤੁਹਾਨੂੰ ਐਕਸਪਲੇਨ ਥੋੜ੍ਹਾ ਜਿਹਾ ਕਰਵਾ ਦਿੰਨੀ ਆ। ਨਾਵ ਕਹਿੰਦੇ ਸੀ, ਦੇਖੋ, ਕੋਈ ਵੀ ਚੀਜ਼ ਹੈ ਨਾ, ਆਪਾਂ ਸਿੰਪਲੀ ਉਹਨੂੰ ਐਜ਼ it is ਕਹਿ ਦਿੰਦੇ ਸੀ, ਠੀਕ ਹੈ? ਬਈ ਕੋਈ ਨਾਵ ਹੈ ਕਿਸ ਚੀਜ਼ ਦਾ, ਜਿਵੇਂ ਇੱਕ ਮੁੰਡਾ, ਉਹ ਮੁੰਡੇ, ਕਿੰਨੇ ਕੁੜੀਆਂ ਜਾਂ ਕੁਛ ਵੀ ਹੈ, ਮੁੰਡੇ ਕੁੜੀਆਂ ਕਹਿ ਦਿੰਦੇ ਸੀ। ਆਪਾਂ ਨੂੰ ਕਿਸੇ ਪਰਟੀਕੂਲਰ ਬੰਦੇ ਦਾ ਨਾਮ ਨਹੀਂ ਪਤਾ ਸੀਗਾ। ਬਟ ਹੁਣ ਪੜਨਾਵ ਆ ਗਿਆ। ਪੜਨਾਵ ਹੁਣ ਆਪਾਂ ਨੂੰ ਦੱਸੂਗਾ ਬਈ ਕਿਹੜੀ ਚੀਜ਼ ਨੂੰ ਆਪਾਂ ਕਿੱਦਾਂ ਰਿਪਰੈਜ਼ੈਂਟ ਕਰਨਾ ਹੈ ਔਰ ਕਿਹੜੀ ਚੀਜ਼ ਦਾ ਆਪਾਂ ਕਿਸੇ ਕੋਈ ਖਾਸ ਚੀਜ਼ ਹੈ ਜਾਂ ਕੁਛ ਵੀ ਚੀਜ਼ ਹੈ, ਉਸ ਨੂੰ ਆਪਾਂ ਕਿੰਨਾ ਰਿਪਰੈਜ਼ੈਂਟ ਕਰਦੇ ਹਾਂ, ਠੀਕ ਹੈ? ਸੋ ਇਸ ਦੀ ਕਿਸਮਾਂ ਹਨ, ਛੇ ਹਨ। ਸੋ ਆਪਾਂ ਜਿਹੜੀ ਵਨ ਬਾਏ ਵਨ ਇਹੀ ਆਪਾਂ ਐਕਸਪਲੇਨ ਕਰਾਂਗੇ ਤੁਹਾਡੇ ਸਾਹਮਣੇ, ਠੀਕ ਹੈ? ਸਭ ਤੋਂ ਪਹਿਲੇ ਆਏਗੀ ਜੀ ਪੁਰਖਵਾਚਕ ਪੜਨਾਵ। ਪੁਰਖਵਾਚਕ ਪੜਨਾਵ ਤੋਂ ਕੀ ਭਾਵ ਹੈ? ਦੇਖੋ, ਪੁਰਖ ਤੋਂ ਭਾਵ ਹੈ ਪੁਰਖ ਪੁਰਖ ਤੋਂ ਭਾਵ ਹੈ ਉਹ ਕੀ ਹੈ ਕਿ ਜਿਵੇਂ ਬੋਲਦੇ ਪੁਰਖ ਇੱਕ ਪਰਸਨ ਹੈ, ਪੁਰਖ ਬੰਦਾ ਹੈ, ਜਿਵੇਂ ਮੈਂ, ਅਸੀਂ, ਤੁਸੀਂ, ਇਹ, ਉਹ, ਆਪ ਆਦਿ, ਠੀਕ ਹੈ? ਇਹ ਬੋਲਦੇ ਆਪਾਂ, ਠੀਕ ਹੈ? ਇਹ ਜਿਹੜਾ ਪੁਰਖ ਹੈ ਨਾ, ਇਹ ਪੁਰਖ ਨੂੰ ਵੀ ਆਪਾਂ ਅੱਗੇ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ। ਕਿੱਦਾਂ ਵੰਡਿਆ ਹੋਇਆ ਹੈ? ਦੇਖੋ, ਇਹ ਤਿੰਨ ਭਾਗ ਹਨ ਇਹਦੇ। ਕਿਹੜੇ ਹਨ? ਪਹਿਲਾ ਭਾਗ ਕੀ ਹੈ? ਪਹਿਲਾ ਭਾਗ ਹੈ ਉੱਤਮ ਪੁਰਖ। ਉੱਤਮ ਪੁਰਖ ਤੋਂ ਭਾਵ ਕੀ ਹੈ? ਦੇਖੋ, ਉੱਤਮ ਤੋਂ ਆਪਾਂ ਬੋਲ ਰਹੇ, ਉੱਤਮ ਤੋਂ ਭਾਵ ਹੈ ਗੱਲ ਕਰਨ ਵਾਲਾ, ਜਿਹੜਾ ਗੱਲ ਕਰ ਰਿਹਾ ਨਾ ਉਹ। ਜਿਵੇਂ ਮੈਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਸੋ that call ਵੀ ਉੱਤਮ ਪੁਰਖ ਵਾਚਕ, ਠੀਕ ਹੈ? ਸੋ ਆਪਾਂ ਐਵੇਂ ਕਵਾਂਗੇ, ਦੇਖੋ ਇਹ ਕਿਵੇਂ ਹੈ, ਇਹ ਗੱਲ ਆਪਾਂ ਕਹਿ ਸਕਦੇ ਹਾਂ। ਦੇਖੋ, ਜਿਹੜਾ ਹੈ ਜਿਹੜਾ ਗੱਲ ਕਰਨ ਵਾਲਾ, ਗੱਲ ਕਰਨ ਵਾਲਾ ਕੀ ਭਾਵ ਹੈ? ਮੈਂ ਪੜ੍ਹ ਰਿਹਾ ਹਾਂ ਜਾਂ ਮੈਂ ਪੜ੍ਹਾ ਰਹੀ ਹਾਂ, ਠੀਕ ਹੈ? ਇਹ ਕੀ ਹੈ? ਮੈਂ ਆਪ ਇਹਦੇ ਵਿੱਚ ਲੱਗ ਗਿਆ, ਸੋ that call ਵੀ ਪਹਿਲਾ ਅਤੇ ਉੱਤਮ ਪੁਰਖਵਾਚਕ, ਠੀਕ ਹੈ? ਹੁਣ ਆਪਾਂ ਬਈ ਇਹਦੇ ਸ਼੍ਰੇਣੀ ਦੇ ਵਿੱਚ ਆਪਾਂ ਦੂਜੇ ਨੰਬਰ ਵਾਲੀ ਗੱਲ ਕਰਾਂਗੇ, ਮੱਧ ਪੁਰਖ। ਮੱਧ ਜਿਹੜਾ ਪੁਰਖ ਹੈ ਨਾ, ਮੱਧਮ ਪੁਰਖ ਬੋਲਦੇ ਆਪਾਂ, ਜਿਸ ਨਾਲ ਗੱਲ ਹੋ ਰਹੀ ਹੈ। ਦੇਖੋ, ਮੇਰੀ ਗੱਲ ਕਿਹਨਾਂ ਨਾਲ ਹੋ ਰਹੀ ਹੈ? ਤੁਹਾਡੇ ਨਾਲ ਹੋ ਰਹੀ ਹੈ। ਮੈਂ ਤੁਹਾਨੂੰ ਸਮਝਾ ਰਹੀ ਹਾਂ, ਤੁਹਾਨੂੰ ਗੱਲਬਾਤ ਰਾਹੀਂ ਦੱਸ ਰਹੀ ਹਾਂ, ਇਹ ਚੀਜ਼ ਇੱਦਾਂ ਜਾਂ ਕੁਛ ਵੀ ਹੈ। I hope so ਤੁਸੀਂ ਮੇਰੇ ਨਾਲ ਜ਼ਿਆਦਾ ਸਮਝਦਾਰ ਹੋਵੋਗੇ, ਬਟ ਫਿਰ ਵੀ ਤੁਸੀਂ ਸਿੱਖ ਰਹੇ ਹੋ ਕੁਛ ਨਾ ਕੁਛ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ, ਠੀਕ ਹੈ? ਚਾਹੇ ਛੋਟਾ ਹੋਏ, ਚਾਹੇ ਵੱਡਾ ਹੋਏ, ਕੁਛ ਨਾ ਕੁਛ ਆਪਾਂ ਸਿੱਖਣ ਨੂੰ ਮਿਲਦਾ ਹੈ ਆਪਾਂ ਨੂੰ, ਠੀਕ ਹੈ? ਜਿਵੇਂ ਕਿ ਤੁਸੀਂ ਤੁਸੀਂ ਜਮਾਤ ਦੇਖ ਰਹੇ ਹੋ, ਚਾਹੇ ਤੁਸੀਂ ਕਲਾਸ ਦੇਖ ਰਹੇ ਹੋ, ਠੀਕ ਹੈ? ਤੁਸੀਂ ਕੀ ਹੈ, ਸਭ ਦੀ ਗੱਲ ਹੋਈ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ। ਤੁਹਾਡੇ ਨਾਲ ਮੈਂ ਗੱਲ ਕਰ ਰਹੀ ਹਾਂ, ਤੁਸੀਂ ਕਲਾਸ ਦੇਖ ਰਹੇ ਹੋ, ਠੀਕ ਹੈ? ਤੁਸੀਂ ਹੋਰ ਵੀ ਐਗਜ਼ਾਮਪਲ ਆਪਣੀ ਦੇ ਸਕਦੇ ਹੋ ਕਮੈਂਟ ਬਾਕਸ ਵਿੱਚ, ਤਾਂ ਜੋ ਮੈਨੂੰ ਵੀ ਪਤਾ ਚੱਲ ਸਕੇ ਕਿ ਤੁਸੀਂ ਹੋਰ ਐਗਜ਼ਾਮਪਲਾਂ ਬਣਾ ਸਕਦੇ ਹੋ, ਠੀਕ ਹੈ? ਤੀਸਰਾ ਤੋਂ ਭਾਵ ਹੈ ਅੰਨਿਆ।
ਅਨਿਆ ਮਤਲਬ ਅੰਨਾ ਬੰਦਾ ਨਹੀਂ, ਅਨਿਆ ਮਤਲਬ ਹੋਰ ਪਰਸਨ ਦੀ ਗੱਲ ਕਰ ਰਿਹਾ, ਠੀਕ ਹੈ। ਕਿਸੇ ਬਾਰੇ ਗੱਲ ਹੋਣੀ, ਕਿਸੇ ਬਾਰੇ ਗੱਲ ਹੋਣੀ। ਦੇਖੋ, ਆਪਣੇ ਦੋਨਾਂ 'ਚ ਗੱਲ ਹੈ ਜਾਂ ਆਪਾਂ ਤੀਸਰੇ ਬੰਦੇ ਬਾਰੇ ਗੱਲ ਕਰ ਰਹੇ ਹਾਂ, ਕੋਈ ਚੁਗਲੀ ਹੈ, ਠੀਕ ਹੈ। ਹੁਣ ਦੋ ਬੀਬੀਆਂ ਦੇ ਵਿੱਚ ਚੁਗਲੀ ਹੋ ਰਹੀ ਹੈ, ਉਹ ਜਿਹੇ ਦੋ ਬੀਬੀਆਂ ਦੂ ਕਿਸੇ ਤੀਸਰੇ ਬੰਦੇ ਦੀ ਚੁਗਲੀ ਕਰ ਰਹੀਆਂ ਨੇ ਨਾ, ਸੋ that ਕਾਲ ਵੀ ਇਹ ਆਪਾਂ ਉਹਨੂੰ ਕਵਾਂਗੇ ਤੀਸਰਾ ਭਾਵ ਕੀ ਹੈ? ਅਨਿਆ ਜਿਹੜਾ ਹੈ ਦੂਸਰੇ ਬੰਦੇ ਦੀ ਗੱਲ ਕਰ ਰਿਹਾ, ਗੱਲ ਕਰਨ ਵਾਲਾ, ਉਹ ਵੀ ਕਿਸੇ ਬਾਰੇ, ਠੀਕ ਹੈ। ਜਿਵੇਂ ਉਹ ਪੜ੍ਹ ਪੜ੍ਹਨ ਰਹੇ ਹਨ, ਪੜ੍ਹ ਰਹੇ ਹਨ, ਠੀਕ ਹੈ, ਉਹ ਪੜ੍ਹ ਰਹੇ ਹਨ, ਜਾਂ ਉਹ ਕੀ ਹਨ? ਖੇਡ ਰਹੇ ਹਨ। ਦੋ ਜਣੇ ਆਪਸ 'ਚ ਗੱਲ ਕਰ ਰਹੇ ਹਨ, ਤੀਸਰੇ ਬਾਰੇ ਗੱਲ ਕਰ ਰਹੇ ਹਨ, ਠੀਕ ਹੈ। ਸੋ ਨਿੱਜਵਾਚਕ ਤੋਂ ਭਾਵ ਹੈ ਖੁਦ। ਜਿੱਥੇ ਨਿੱਜ ਆ ਜੇ ਨਾ, ਨਿੱਜ ਤੋਂ ਭਾਵ ਹੀ ਹੈ ਖੁਦ ਬਾਰੇ ਗੱਲ ਕਰਨੀ, ਆਪ, ਆਪਣਾ, ਆਪਸ ਵਿੱਚ ਆਦਿ, ਠੀਕ ਹੈ। ਜਿਵੇਂ ਮੈਂ ਖੁਦ ਜਾਵਾਂਗਾ, ਮੈਂ ਕੀ ਹੈ? ਆਪ ਜਾਵਾਂਗਾ, ਮੈਂ ਖੁਦ ਜਾਵਾਂਗਾ, ਮੈਂ ਆਪਣੇ ਲਈ ਜਾਵਾਂਗਾ। ਸੋ ਆਪਾਂ ਬੋਲਦੇ ਹਾਂ ਨਿੱਜਵਾਚਕ ਪੜਨਾਂਵ, ਠੀਕ ਹੈ। ਸੋ ਨਿਸ਼ਚੈਵਾਚਕ ਪੜਨਾਂਵ ਤੋਂ ਭਾਵ ਹੈ ਪੱਕੀ ਜਾਣਕਾਰੀ ਹੋਣੀ, ਬਈ ਕਿ ਨਿਸ਼ਚੈ ਹੀ ਕਰ ਲਿਆ, ਇਸ ਚੀਜ਼ ਦਾ ਪੱਕਾ ਹੀ ਹੈ, ਸ਼ੋਰਿਟੀ ਹੈ, ਫਿਕਸਡ ਹੀ ਹੈ ਕੰਮ। ਸੋ ਆਪਾਂ ਇਹਨੂੰ ਕਵਾਂਗੇ ਨਿਸ਼ਚੈਵਾਚਕ ਪੜਨਾਂਵ ਕਹਾਂਗੇ ਜੀ, ਠੀਕ ਹੈ। ਸੋ ਆਪਾਂ ਹੁਣ ਦੇਖਦੇ ਹਾਂ, ਨੈਕਸਟ ਕਰਦੇ ਹਾਂ ਅਨਿਸ਼ਚੇ। ਅਨਿਸ਼ਚੇ ਤੋਂ ਭਾਵ ਕੀ ਹੈ ਬਈ? ਜੇਕਰ ਆਪਾਂ ਨਿਸ਼ਚੈ ਕਰ ਲਿਆ, ਨਿਸ਼ਚੈ ਤੋਂ ਭਾਵ ਕੀ ਬਈ ਸਾਡਾ ਪੀ ਐਸ ਟੈਟ ਕਲੀਅਰ ਹੋਣਾ ਹੀ ਹੋਣਾ ਹੈ। ਦੇਖੋ, ਜੇਕਰ ਆਪਾਂ ਅਨਿਸ਼ਚੇ 'ਚ ਰਹੇ, ਬਈ ਕੀ ਪਤਾ ਬਈ ਪੇਪਰ ਹੋਊਗਾ, ਨਹੀਂ ਹੋਊਗਾ। ਜੇਕਰ ਆਪਾਂ ਤਿਆਰੀ ਕਰਾਂਗੇ, ਸਭ ਕੁਛ ਹੋਊਗਾ ਨਾ। ਸੋ ਦੇਖੋ, ਅਨਿਸ਼ਚੇ ਨਹੀਂ ਰਹਿਣਾ, ਆਪਾਂ ਨਿਸ਼ਚੇ 'ਚ ਰਹਿਣਾ। ਪੱਕਾ ਇਰਾਦਾ ਨਾ ਹੋਣਾ, ਅਨਿਸ਼ਚੇ, ਜਿਹਦੇ ਐੜਾ ਲੱਗ ਗਿਆ ਨਾ, ਐੜਾ, ਸੋ ਆਪਾਂ ਬੋਲਦੇ ਆ ਅਨਿਸ਼ਚੇ, ਠੀਕ ਹੈ। ਪੱਕਾ ਇਰਾਦਾ ਨਾ ਹੋਣਾ, ਠੀਕ ਹੈ। ਜਿਵੇਂ ਸਾਰੇ, ਠੀਕ ਹੈ, ਬੋਲਦੇ ਆਪਾਂ ਸਾਰੇ ਬੋਲਦੇ ਆ ਨਾ, ਸਾਰੇ, ਜਿਵੇਂ ਬੋਲਦੇ ਆ ਸਾਰੇ, ਅਨੇਕ, ਬਹੁਤ, ਥੋੜ੍ਹਾ ਜਾਂ ਕੁਛ ਵੀ ਹੈ ਨਾ, ਉਹ ਚੀਜ਼ ਬੋਲਦੇ ਹਾਂ ਆਪਾਂ, ਠੀਕ ਹੈ। ਉਹਦਾ ਤੁਹਾਨੂੰ ਦੱਸ ਦਿੰਦੇ ਹਾਂ, ਇਹ ਬੋਲਦੇ ਆਪਾਂ ਇੱਦਾਂ। ਦੇਖੋ, ਆਪਾਂ ਨੂੰ ਕੀ ਪਤਾ ਬਈ ਕਿੰਨੇ ਸਾਰੇ, ਕਿਹੜੇ ਬੰਦੇ ਬਾਰੇ ਗੱਲ ਹੋ ਰਹੀ ਹੈ, ਪਰਟੀਕੂਲਰ ਬੰਦਾ ਤਾਂ ਨਹੀਂ ਪਤਾ ਨਾ ਆਪਾਂ ਨੂੰ। ਸੋ ਅਨੇਕ ਕੀ ਹੈ? ਅਨੇਕ, ਅਨੇਕ ਤਾਂ ਬਈ ਬਹੁਤ ਸਾਰੇ ਹੋ ਸਕਦੇ ਆ, ਆਪਾਂ ਨੂੰ ਕੀ ਪਤਾ ਬਈ ਕਿਹੜਾ ਅਨੇਕ ਬੰਦਾ ਹੈਗਾ, ਠੀਕ ਹੈ। ਸੋ ਥੋੜ੍ਹਾ, ਬਹੁਤਾ ਇਹ 'ਚ ਬੋਲਦੇ ਆਪਾਂ, ਇਹ ਕੋਈ ਗਿਣਤੀ ਨਹੀਂ ਕੀਤੀ ਜਾ ਰਹੀ ਨਾ। ਸੋ ਸੰਬੰਧਕ ਪੰਜ ਨੰਬਰ 'ਤੇ ਆਊਗਾ, ਸੰਬੰਧਕ ਵਾਚਕ ਪੜਨਾਂਵ, ਜਿਹੜਾ, ਜੋ, ਸੋ ਆਦਿ, ਠੀਕ ਹੈ। ਜੇ ਬੋਲਦੇ ਆਪਾਂ ਸੰਬੰਧਕ, ਜਿਵੇਂ ਜੋ ਆਪਾਂ ਕੋਈ ਕੋਈ ਸੈਂਟੈਂਸ ਬਣਾਉਂਦੇ ਹਾਂ, ਸੰਬੰਧਕ, ਆਪਾਂ ਕਿਸੇ ਬਾਰੇ ਗੱਲ ਕਰ ਰਹੇ ਹਾਂ, ਜੋ ਬੰਦਾ, ਜੋ ਬੰਦਾ, ਠੀਕ ਹੈ। ਸੋ ਉਹ ਜਿਹੜਾ ਬੰਦਾ, ਆਪਾਂ ਜਿਹੜੇ ਸੰਬੰਧ ਬਣਾ ਰਹੇ ਹਾਂ ਨਾ ਕਿਸੇ ਨਾਲ ਜਾਂ ਦੱਸ ਰਹੇ ਹਾਂ ਉਹਦੇ ਬਾਰੇ, ਠੀਕ ਹੈ। ਨੰਬਰ ਛੇਵਾਂ ਆਊਗਾ ਪ੍ਰਸ਼ਨਵਾਚਕ ਪੜਨਾਂਵ। ਇਹ ਬਈ ਤੁਸੀਂ ਚੰਗੀ ਤਰ੍ਹਾਂ ਕਰ ਲਓਗੇ ਨਾ, ਤੁਹਾਨੂੰ ਕਦੇ ਭੁੱਲੂਗਾ ਹੀ ਨਹੀਂ। ਦੇਖੋ, ਪ੍ਰਸ਼ਨਵਾਚਕ ਤੋਂ ਭਾਵ ਕੀ ਹੈ? ਦੇਖੋ, ਕੌਣ, ਕਿਹੜਾ, ਕੀ, ਕਿਹਨੂੰ ਆਦਿ ਕਿਹਾ ਜਾਂਦਾ ਵਾ। ਦੇਖੋ, ਪ੍ਰਸ਼ਨ ਤੋਂ ਭਾਵ ਕੀ ਹੈ? ਆਪਾਂ ਕੋਈ ਵੀ ਪੁੱਛਦੇ ਆ, ਬਈ ਤੂੰ ਚਾਹ ਪੀਤੀ? ਕੁਛ ਪੁੱਛਿਆ ਉਹਨੂੰ ਆਪਾਂ ਚਾਹ ਪੀਤੀ, ਠੀਕ ਹੈ। ਸੋ ਉਹ ਦੱਸੂਗਾ, ਨਹੀਂ ਬਈ ਮੈਂ ਨਹੀਂ ਪੀਤੀ, ਆਨਸਰ ਦਊਗਾ, ਠੀਕ ਹੈ। ਜਾਂ ਤੁਸੀਂ ਤੂੰ ਕੁਝ ਖਾਧਾ ਜਾਂ ਕੁਝ ਖਾਇਆ ਜਾਂ ਕੁਛ ਵੀ ਹੈ, ਆਪਾਂ ਇੱਦਾਂ ਪੁੱਛਾਂਗੇ ਨਾ, ਸੋ ਉਹ ਆਪਾਂ ਨੂੰ ਆਨਸਰ ਦਊਗਾ, ਠੀਕ ਹੈ।
ਜੇਕਰ ਉਹਦਾ ਮੂਡ ਹੋਇਆ ਆਨਸਰ ਦਊਗਾ, ਜੇਕਰ ਨਹੀਂ ਮੂਡ ਹੋਊਗਾ ਨਹੀਂ ਹੋਊਗਾ ਤਾਂ ਨਾ ਦਊਗਾ ਆਨਸਰ, ਠੀਕ ਹੈ। ਸੋ ਦੇਖੋ, ਪ੍ਰਸ਼ਨਵਾਚਕ ਆਪਾਂ ਇਹੀ ਕਹਾਂਗੇ, ਠੀਕ ਹੈ। ਹੁਣ ਆਪਾਂ ਸ਼ਬਦ ਜਿਹੜੀ ਬੋਧ ਹੈ ਨਾ, ਹਾਲੇ ਸ਼ਬਦ ਬੋਧ ਹੀ ਚੱਲ ਰਿਹਾ ਹੈ। ਹੌਲੀ ਹੌਲੀ ਆਪਾਂ ਵਾਕ ਬੋਧ ਤੇ ਜਾਵਾਂਗੇ ਔਰ ਜਿਹੜਾ ਹੈ ਜਿਹੜਾ ਸ਼ਬਦ ਬੋਧ ਔਰ ਵਾਕ ਬੋਧ, ਅਰਥ ਬੋਧ, ਹੈ ਨਾ, ਇਹ ਜਿਹੜੇ ਬੋਧ ਹਨ ਨਾ, ਚਾਰ ਬੋਧ, ਇਹਨਾਂ ਚਾਰ ਬੋਧ ਛੋਟੇ ਨਹੀਂ ਹੈਗੇ ਗੇ ਬਈ। ਇਹਨਾਂ 'ਚ ਹਾਲੇ ਇਹਦੇ 'ਚ ਸ਼ਬਦ ਬੋਧ 'ਚ ਅੱਠ ਸ਼੍ਰੇਣੀ ਹੈ, ਠੀਕ ਹੈ। Day by day, one by one ਤੁਹਾਨੂੰ ਹਰ ਸ਼੍ਰੇਣੀ ਬਾਰੇ ਅਸੀਂ ਦੱਸਾਂਗੇ ਜੀ, ਠੀਕ ਹੈ। ਤੀਸਰੀ ਸ਼੍ਰੇਣੀ ਆ ਗਈ ਵਿਸ਼ੇਸ਼ਣ, ਠੀਕ ਹੈ। ਵਿਸ਼ੇਸ਼ਣ ਆ ਗਈ, ਇਹਦੀਆਂ ਕਿਸਮਾਂ ਕਿੰਨੀਆਂ ਹਨ? ਪੰਜ ਹਨ। ਕਿੰਨੀਆਂ ਕਿਸਮਾਂ ਹਨ? ਪੰਜ ਹਨ। ਦੇਖੋ, ਭਾਵ ਕੀ ਹੈ ਵਿਸ਼ੇਸ਼ਣ ਤੋਂ ਭਾਵ ਹੈ ਜੀ, ਵਿਸ਼ੇਸ਼ਣ ਤੋਂ ਭਾਵ ਹੈ, ਆਪਾਂ ਦੱਸਾਂ ਵਿਸ਼ੇਸ਼ਣ ਕੀ ਹੈ, ਭਾਵ ਕੀ ਹੈ। ਕੁਐਸਚਨ ਪੁੱਛਿਆ ਗਿਆ ਨਾ, ਤੇ ਪ੍ਰਸ਼ਨਵਾਚਕ ਆ ਗਿਆ। ਸੋ ਆਪਾਂ ਇਹਦੇ 'ਚ ਨਹੀਂ ਲੈ ਕੇ ਆਉਣਾ ਗਾ ਇਹਨੂੰ, ਬਟ ਵੈਸੇ ਕੁਐਸਚਨ ਪੁੱਛਿਆ ਗਿਆ ਵਿਸ਼ੇਸ਼ਣ ਤੋਂ ਕੀ ਭਾਵ ਹੈ। ਹੁਣ ਤੁਸੀਂ ਮੈਨੂੰ ਪੁੱਛੋਗੇ, ਬਈ ਮੈਡਮ, ਤੁਸੀਂ ਵਿਸ਼ੇਸ਼ਣ ਤੋਂ ਭਾਵ ਕੀ ਹੈ ਤੁਸੀਂ ਦੱਸੋਗੇ? ਮੈਂ ਬਈ ਦੱਸੂਗੀ ਤੁਹਾਨੂੰ, ਵਿਸ਼ੇਸ਼ਣ ਤੋਂ ਭਾਵ ਹੈ ਕਿ ਨਾਂਵ ਜਾਂ ਪੜਨਾਂਵ ਨਾਲ। ਦੇਖੋ, ਹੁਣ ਪਹਿਲਾਂ ਆਪਾਂ ਨਾਂਵ ਕੀਤਾ ਸੀ, ਫਿਰ ਪੜਨਾਂਵ ਕੀਤਾ, ਬਈ ਇਹਨਾਂ ਦੋਨਾਂ ਨੂੰ ਮਿਲਾਤਾ, ਕੀ ਬਣ ਗਿਆ? ਆਪਾਂ ਵਿਸ਼ੇਸ਼ਣ ਬਣ ਗਿਆ। ਹੁਣ ਵਿਸ਼ੇਸ਼ਣ ਦੀ ਆਪਾਂ ਕਿਸੇ ਨੂੰ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰੇ, ਉਸ ਨੂੰ ਆਪਾਂ ਉਹਦੀ ਵਿਸ਼ੇਸ਼ਤਾ ਦੱਸੇ, ਠੀਕ ਹੈ, ਉਸ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਹਾਂ। ਵਿਸ਼ੇਸ਼ਣ ਤੋਂ ਭਾਵ ਕੀ ਬਈ? ਗੁਣਵਾਚਕ ਬੋਲਦੇ ਆਪਾਂ ਗੁਣਵਾਚਕ, ਜਿਵੇਂ ਗੁਣਵਾਚਕ ਕਿਸੇ ਦੀ ਗੁਣ ਦੱਸ ਰਹੇ ਹਾਂ ਆਪਾਂ, ਉਹ ਚੰਗਾ ਏ, ਮਾੜਾ ਏ ਜਾਂ ਕੁਛ ਵੀ ਹੈ। ਇਸ ਤੋਂ ਭਾਵ ਹੈ ਕਿਸੇ ਦੇ ਗੁਣਾਂ ਦੀ ਗਿਣਤੀ ਕਰਨੀ, ਚਾਹੇ ਉਹ ਚੰਗਾ ਗੁਣ ਹੈ, ਚਾਹੇ ਉਹ ਮਾੜਾ ਗੁਣ ਹੈ, ਉਹ ਆਪਾਂ ਉਹ 'ਚ ਦੱਸਦੇ ਹਾਂ। ਦੇਖੋ, ਚੰਗਾ, ਮਾੜਾ, ਉੱਚਾ, ਉਹ ਬਹੁਤ ਅਮੀਰ ਹੈ, ਉਹ ਬਹੁਤ ਨੀਵਾਂ ਹੈ, ਉਹ ਬਹੁਤ ਗਰੀਬ ਹੈ, ਭੀੜ ਹੈ ਜਾਂ ਕੁਛ ਹੀ ਆਪਾਂ ਦੱਸ ਰਹੇ ਹਾਂ, ਉਹਦੀ ਗੁਣ ਦੱਸ ਰਹੇ ਹਾਂ, ਠੀਕ ਹੈ। ਸੋ ਹੁਣ ਆਏਗਾ ਜੀ ਸੈਕਿੰਡ। ਸੈਕਿੰਡ ਬੋਲਾਂਗੇ ਆਪਾਂ ਵਿਸ਼ੇਸ਼ਣ ਕੀ ਆਏਗਾ? ਸੰਖਿਆਵਾਚਕ। ਸਭ ਤੋਂ ਪਹਿਲਾਂ ਗੁਣਵਾਚਕ, ਫਿਰ ਸੰਖਿਆਵਾਚਕ ਹੋਊਗਾ। Then ਇਹਦੇ ਆਪਾਂ ਕਹਾਂਗੇ ਕਿਸੇ ਚੀਜ਼ ਜਾਂ ਕਿਸੇ ਦੀ ਸੰਖਿਆ ਦੱਸਣੀ ਹੋ ਜਾਂ ਦੱਸਣੀ ਦੱਸਣੀ ਹੋਏ, ਠੀਕ ਹੈ। ਜਿਵੇਂ ਕਿ ਜਿਵੇਂ ਕਿ ਗਿਣਤੀ ਇੱਕ ਜਾਂ ਬੰਦਾ ਹੈ, ਦੋ ਬੰਦੇ ਹਨ, ਤਿੰਨ ਬੰਦੇ ਹਨ, ਚਾਰ ਬੰਦੇ ਹਨ, ਜਿਵੇਂ ਅੱਧਾ ਹੈ, ਅੱਧਾ ਹੈ, ਪੌਣਾ ਹੈ, ਠੀਕ ਹੈ। ਸੋ ਆਪਾਂ ਇਹ ਬੋਲਦੇ ਹਾਂ ਇਹਨਾਂ ਨੂੰ, ਠੀਕ ਹੈ। ਪਰਿਮਾਣਵਾਚਕ ਤੋਂ ਭਾਵ ਹੈ, ਪਰਿਮਾਣ ਹੀ ਜਦੋਂ ਆਪਾਂ ਕਹਿ ਤਾ ਬਈ ਸਿੱਟਾ ਹੀ ਕੱਢਤਾ ਉਹਦਾ, ਬਈ ਇਹ ਕਨਫਰਮ ਹੀ ਕਰਤਾ ਬਈ ਆਹ ਚੀਜ਼ ਹੈਗੀ ਹੈ। ਕਿਸੇ ਵੀ ਚੀਜ਼ ਜਾਂ ਕਿਸੇ ਵਸਤੂ ਦੇ ਪਰਿਮਾਣ ਬਾਰੇ ਦੱਸਣਾ। ਦੇਖੋ, ਕਿੱਲੋ ਆਪਾਂ ਦੇਖੋ ਆਪਾਂ ਐਂ ਤਾਂ ਐ ਥੋੜ੍ਹੀ ਕਹਾਂਗੇ ਬਈ ਤੂੰ ਖੰਡ ਲੈ ਲਾ, ਠੀਕ ਹੈ, ਗੁੜ ਲੈ ਲਾ। ਆਪਾਂ ਤੋਲ ਕੇ ਦਾਂਗੇ ਜਾਂ ਕੁਛ ਵੀ ਉਹਨੂੰ ਆਪਾਂ ਦੱਸਾਂਗੇ ਬਈ ਦੁਕਾਨ ਵਾਲਾ ਤੋਲ ਕੇ ਦਿੰਦਾ ਨਾ, ਕਿੱਲੋ ਜਾਂ ਦੋ ਕਿੱਲੋ ਜਾਂ ਜਾਂ ਕੋਈ ਆਪਾਂ ਬੋਲਦੇ ਹੈ ਨਾ, ਸੋ ਥੋੜ੍ਹਾ ਹੈ ਜਾਂ ਜਾਂ ਆਪਾਂ ਬੋਲਦੇ ਆ ਤੋਲਣਾ, ਮਿਣਨਾ ਆਦਿ ਇਹ 'ਚ ਆਉਂਦਾ ਹੈ ਪਰਿਮਾਣਵਾਚਕ, ਠੀਕ ਹੈ। ਨਿਸ਼ਚੈਵਾਚਕ ਤੋਂ ਭਾਵ ਹੈ ਇਹ ਕੀ ਹੈ, ਜਿਵੇਂ ਉਹ ਆਦਿ ਹਵਨ ਕਹਿੰਦੇ ਆ, ਠੀਕ ਹੈ। ਹੁਣ ਆਪਾਂ ਨਿਸ਼ਚੈਵਾਚਕ ਨੂੰ ਪਹਿਲਾਂ ਐਕਸਪਲੇਨ ਕਰ ਹੀ ਲੈਂਦੇ ਹਾਂ, ਠੀਕ ਹੈ। ਜਿਹੜਾ ਹੈ ਨਿਸ਼ਚੈਵਾਚਕ ਤੋਂ ਭਾਵ ਕੀ ਹੈ? ਇਸ ਦੀ ਅੱਗੇ ਦੋ ਕਿਸਮਾਂ ਹਨ। ਕਿਹੜੀ ਕਿਹੜੀਆਂ ਹਨ? ਨਿਕਟਵਰਤੀ। ਨਿਕਟ ਤੋਂ ਭਾਵ ਦੇਖੋ, ਨਿਕਟ ਟਿਕਟ ਨਹੀਂ, ਨਿਕਟ। ਨਿਕਟਵਰਤੀ ਕੀ ਹੈ? ਦੇਖੋ, ਨੇੜੇ ਦੀ ਗੱਲ ਹੋਈ ਹੈ, ਠੀਕ ਹੈ। ਇਹ ਕਿਤਾਬ ਮੇਰੀ ਹੈ, ਇਹ ਕਿਤਾਬ ਮੇਰੀ ਪਈ ਮੇਰੇ ਕੋਲ ਤਾਂ ਮੇਰੀ ਹੋਊਗੀ। ਸੋ ਆਪੇ ਤੁਹਾਨੂੰ ਪਤਾ ਲੱਗ ਰਿਹਾ ਜੀ, ਇਹ ਕਿਤਾਬ ਮੇਰੀ ਹੈ। ਦੂਰਵਰਤੀ ਤੋਂ ਭਾਵ ਦੂਰ, ਜਿੱਥੇ ਦੂਰ ਹੀ ਕਹਿ ਤਾ ਤਾਂ ਦੂਰ ਹੀ ਹੈ, ਠੀਕ ਹੈ। ਦੂਰ ਬਾਰੇ ਗੱਲ ਹੋ ਰਹੀ ਹੈ, ਜਿਵੇਂ ਉਹ ਮੇਰਾ ਚਾਚਾ ਹੈ, ਉਹ ਮੇਰਾ ਤਾਇਆ ਹੈ। ਬਾਈ ਜੀ, ਤੁਸੀਂ ਵੀ ਜਿਹੜੀ ਇਹਦੇ 'ਚ ਜਾਂ ਤੁਹਾਨੂੰ ਮੈਂ ਦੱਸ ਦਿੰਦੀ, ਕਮੈਂਟ ਬਾਕਸ 'ਚ ਤੁਸੀਂ ਮੈਨੂੰ ਇਹਦੀਆਂ ਦੱਸਣੀਆਂ ਹੈਗੀਆਂ। ਮੈਂ ਤੁਹਾਨੂੰ ਵਿਸ਼ੇਸ਼ਣ ਜਾਂ ਜਿਹੜੀ ਸ਼ਬਦ ਬੋਧ ਦੀ ਕਿੰਨੀਆਂ ਕਿਸਮਾਂ ਕਰਵਾਈਆਂ ਹਨ, ਤੁਸੀਂ ਸਭ ਇੱਕ ਦੱਸੋਗੇ ਨਾ ਕਮੈਂਟ 'ਚ ਤਾਂ ਮੈਨੂੰ ਵੀ ਲੱਗੂਗਾ ਬਾਈ ਵਾਕਈ ਤੁਸੀਂ ਪੜ੍ਹ ਰਹੇ ਹੋ ਜਾਂ ਕੁਛ ਵੀ ਹੈ, ਐਵੇਂ ਉੱਪਰੋਂ ਤਾਂ ਨਹੀਂ ਲੰਘ ਰਹੀ ਵੀਡੀਓ ਜਾਂ ਕੁਛ ਵੀ। ਕੁਛ ਵੀ ਮਿਸਟੇਕ ਹੋਏ ਤੁਸੀਂ ਦੱਸਿਆ ਕਰੋ, ਗਾਈਡ ਕਰਿਆ ਕਰੋ ਜਾਂ ਕੁਛ ਵੀ ਹੈ, ਤੁਹਾਨੂੰ ਜਿੱਦਾਂ ਲੱਗਦਾ, ਠੀਕ ਹੈ। ਆਪਾਂ ਸੁਧਾਰ ਕਰਾਂਗੇ ਬਈ, ਆਪਾਂ ਨੂੰ ਕੋਈ ਗੁੱਸਾ ਨਹੀਂ ਇਸ 'ਚ, ਠੀਕ ਹੈ। ਪੜਨਾਵੀ ਵਿਸ਼ੇਸ਼ਣ ਤੋਂ ਭਾਵ ਕੀ ਹੈ? ਕਿਸੇ ਜਾਂ ਕਿਹੜਾ, ਮੇਰੀ ਆਦਿ। ਪੜਨਾਵੀ ਕਿਸੇ ਬਾਰੇ ਦੱਸ ਰਹੇ ਹਾਂ ਆਪਾਂ, ਕੁਛ ਵੀ ਹੈ, ਠੀਕ ਹੈ। ਸੋ ਜਿਹੜੀ ਇਹ ਆਪਣੀ ਵੀਡੀਓ ਸੀ, ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ, ਠੀਕ ਹੈ, ਤਾਂ ਜੋ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਮਿਲ ਸਕੇ। ਸੋ ਤਾਂ ਜੋ ਆਪਾਂ ਬਹੁਤ ਵਧੀਆ ਤਰੀਕੇ ਨਾਲ ਆਪਾਂ ਹੋਰ ਵਧੀਆ ਤੋਂ ਵਧੀਆ ਤੁਹਾਡੇ ਲਈ ਫੈਸਿਲਿਟੀ ਲੈ ਕੇ ਆਈਏ, ਤਾਂ ਜੋ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਵਧੀਆ ਇਹ ਤਿਆਰੀ ਕਰਕੇ ਸੋ ਸਾਨੂੰ ਤੁਹਾਨੂੰ ਦੱਸਾਂਗੇ pstet ਕਦੋਂ ਆਉਣ ਵਾਲਾ ਹੈ। ਆਪਣਾ ਧਰਨਾ ਜਿਹੜਾ ਹੈ ਉਹ ਇੱਕ ਵਾਰੀ ਰੁਕ ਚੁੱਕਿਆ ਹੈ, ਸੋ ਉਹੀ ਵੀ ਦੱਸਾਂਗੇ ਤੁਹਾਨੂੰ ਅੱਗੇ ਅੱਗੇ ਕਿ ਧਰਨਾ ਆਪਾਂ ਨੂੰ ਤਰੀਕ ਮਿਲੀ ਹੈ ਜਾਂ ਉਹ ਦੱਸਾਂਗੇ ਤੁਹਾਨੂੰ ਸਭ ਕੁਝ ਚੰਗੀ ਤਰ੍ਹਾਂ, ਠੀਕ ਹੈ, ਤਾਂ ਜੋ ਤੁਸੀਂ ਇਹ ਵੀਡੀਓ 'ਚ ਬਣੇ ਰਹਿਣਾ, ਠੀਕ ਹੈ। ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਜੇਕਰ ਤੁਹਾਨੂੰ ਵੀਡੀਓ ਲੱਗੀ ਚੰਗੀ, ਠੀਕ ਹੈ। Thank you ਜੀ, have a nice day, ਖੁਸ਼ ਰਹਿਣਾ, ਆਬਾਦ ਰਹਿਣਾ, ਧੰਨਵਾਦ ਜੀ।